ਅ, ਅਮਿਤਾਭ ਸ਼ਰਮਾ ਭਾਜੀ ਮੇਰਾ ਨਾਮ ਹੈਗਾ ਜੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਮੈਂ ਜਵਾਹਰ ਨਗਰ ਦਾ ਰਹਿਣ ਵਾਲਾ ਹੈਗਾ। ਮੈਂ ਅੱਜ ਸ਼ਾਮੀ ਪੰਜ ਵਜੇ ਇੱਥੇ ਸ਼ਿਵਾਲੇ ਮੱਥਾ ਟੇਕਣ ਆਇਆ ਸੀ ਤੇ ਮੈਂ ਜਦੋਂ ਬਾਹਰ ਆਇਆ ਤੇ ਮੇਰਾ ਫੋਨ ਜਿਹੜਾ ਹੈ ਉਹ ਮਿਸਪਲੇਸ ਹੋ ਗਿਆ, ਬਾਹਰ ਡਿੱਗ ਗਿਆ ਕਿਤੇ, ਤੇ ਇੱਕ ਰਿਕਸ਼ਾ ਵਾਲਾ ਲੈ ਗਿਆ ਸੀਗਾ। ਤੇ ਮੈਂ ਥੋੜ੍ਹੀ ਦੇਰ ਲੱਭਣ ਦੇ ਬਾਅਦ 'ਚ ਇੱਥੇ ਪੁਲਿਸ ਸ਼ਿਵਾਲੇ ਚੌਂਕੀ ਆਇਆ ਤੇ ਮੈਂ ਕਪਿਲ ਸਰ ਨੂੰ ਕੰਪਲੇਂਟ ਕੀਤੀ ਕਿ ਮੇਰਾ ਫੋਨ ਮਿਸਪਲੇਸ ਹੋ ਗਿਆ, ਲੱਭਦਾ ਨਹੀਂ ਪਿਆ। ਉਸੇ ਵੇਲੇ ਇਹਨਾਂ ਨੇ ਆਪਣੇ ਸਾਰੇ ਸਟਾਫ ਨਾਲ ਹਰਕਤ ਵਿੱਚ ਆ ਕੇ ਮੇਰਾ ਫੋਨ ਲੱਭਣ ਦੀ ਕੋਸ਼ਿਸ਼ ਕੀਤੀ। ਮੇਰਾ ਫੋਨ ਲੱਭਿਆ ਇਹਨਾਂ ਨੇ ਹਾਲ ਗੇਟ ਲਾਗੋਂ ਤੇ ਮੇਰਾ ਫੋਨ ਇਹਨਾਂ ਨੇ ਮੈਨੂੰ ਵਾਪਸ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਹੈਗਾ, ਪੁਲਿਸ ਕਮਿਸ਼ਨਰ ਸਾਹਿਬ ਦਾ ਵੀ ਤੇ ਸਾਡੇ ਮਾਨਯੋਗ ਜਿਨ੍ਹਾਂ ਨੇ ਮੇਰਾ ਫੋਨ ਲੱਭ ਕੇ ਦਿੱਤਾ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਮੇਰੇ ਫੋਨ ਦਾ ਬੜਾ ਇੰਪੋਰਟੈਂਟ ਡਾਟਾ ਸੀਗਾ, ਮੇਰੇ ਬੈਂਕ ਅਕਾਊਂਟ ਲੌਗਇਨ ਸੀਗੇ ਇਹਦੇ ਵਿੱਚ। ਮੇਰਾ ਫੋਨ ਮਿਲਿਆ, ਮੈਨੂੰ ਬੜੀ ਤਸੱਲੀ ਹੋਈ। ਮੈਂ ਸ਼ੁਕਰ ਹੈ ਮੈਂ ਪੁਲਿਸ ਵਾਲਿਆਂ ਦਾ ਬਹੁਤ ਬਹੁਤ।
ਤੁਸੀਂ ਕਿੰਨਾ ਕੁ ਘਬਰਾ ਗਏ ਸੀ ਜਦੋਂ?
ਮੈਂ ਬਹੁਤ ਜ਼ਿਆਦਾ ਘਬਰਾ ਗਿਆ ਸੀ ਸਰ, ਮੈਂ ਦੋ ਘੰਟੇ ਮੈਂ ਹੋਸ਼ 'ਚ ਨਹੀਂ ਸੀਗਾ। ਮੈਨੂੰ ਫੋਨ ਲੱਭ ਜੇ, ਮੈਂ ਘਰੇ ਨਹੀਂ ਸੀ ਦੱਸਿਆ ਆਪਣੇ ਕਿ ਮੇਰਾ ਫੋਨ ਗੁੰਮ ਹੋ ਗਿਆ।
ਤੁਹਾਨੂੰ ਹੈਗਾ ਸੀ ਆਸ ਕਿ ਤੁਹਾਡਾ ਫੋਨ ਮਿਲ ਜਾਏਗਾ?
ਨਹੀਂ ਨਹੀਂ, ਮੈਨੂੰ ਮੈਨੂੰ ਕੋਈ ਆਸ ਨਹੀਂ ਸੀਗੀ ਫੋਨ ਮਿਲ ਜਾਏਗਾ। ਮੈਨੂੰ ਫੋਨ ਜਦੋਂ ਤੱਕ ਮੇਰੇ ਸਾਹਮਣੇ ਨਹੀਂ ਆਇਆ ਤੱਕ ਮੈਨੂੰ ਤਸੱਲੀ। ਹਾਂਜੀ ਹਾਂਜੀ, ਜ਼ਰੂਰ ਜੀ, ਖੁਸ਼ ਹਾਂ।
ਕਿੰਨੇ ਦਾ ਫੋਨ ਸੀ ਤੇ?
ਇਹ ਚਾਲੀ ਹਜ਼ਾਰ ਰੁਪਏ ਦਾ ਫੋਨ ਹੈਗਾ ਜੀ, ਇਹ ਮੇਰਾ ਮਿਲਦਾ ਨਹੀਂ ਸੀ ਪਿਆ ਕੱਲ੍ਹ।
ਪਰ ਕੁਝ ਲੋਕ ਜਿਵੇਂ ਮਾੜਾ ਕਹਿੰਦੇ, ਉਹਨਾਂ ਨੂੰ ਕੀ?
ਨਹੀਂ ਨਹੀਂ ਭਾਜੀ, ਪੁਲਿਸ ਨਾਲ ਤੇ ਆਪਣਾ ਪੂਰਾ ਪਿਆਰ ਹੈਗਾ। ਜਦੋਂ ਤੁਸੀਂ ਸਹੀ ਤਰੀਕੇ ਆ ਕੇ ਕੰਮ ਕਰਵਾਓਗੇ, ਜ਼ਰੂਰ ਹੋਏਗਾ। ਤੁਸੀਂ ਗਲਤ ਤਰੀਕੇ ਹੋ ਗਏ, ਆਪ ਗਲਤ ਹੋ ਗਏ, ਤੁਹਾਡਾ ਕੰਮ ਨਹੀਂ ਹੋਏਗਾ।
ਵਿੱਚ ਤੁਹਾਡਾ ਫੋਨ ਇਹਨਾਂ ਲੱਭ ਕੇ
ਦੋ ਘੰਟੇ ਦੇ ਅੰਦਰ ਅੰਦਰ ਮੇਰਾ ਫੋਨ ਲੱਭ ਕੇ ਦੇ ਦਿੱਤਾ।
ਦਾ ਫੋਨ ਗੁੰਮ ਹੋ ਗਿਆ ਸੀ, ਤੁਹਾਡੇ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਲੱਭ ਕੇ ਦੇ ਦਿੱਤਾ।
ਦੱਸੋ ਜੀ, ਅੱਜ ਕੱਲ੍ਹ ਜਿਹੜੇ ਨੌਜਵਾਨ ਆ ਇਹ ਮੋਬਾਈਲ ਦੇ ਐਡਿਕਟਡ ਹੋਏ ਆ ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਹਦਾਇਤਾਂ ਨੇ ਸਾਨੂੰ ਵੀ ਤੁਸੀਂ ਆਪਣੀ ਡਿਊਟੀ ਨੂੰ ਬੜੀ ਮੁਸਤੈਦੀ ਨਾਲ ਕਰਨਾ ਹੈ ਕਿ ਤਾਂ ਜੋ ਕਿਸੇ ਦੀ ਕੋਈ ਪ੍ਰੋਬਲਮ ਹੁੰਦੀ ਹੈ ਉਹ ਬਹੁਤ ਇਮੀਡੀਏਟਲੀ ਸੋਲਵ ਹੋਵੇ। ਉਹਨਾਂ ਹਦਾਇਤਾਂ ਨੂੰ ਆਪਾਂ ਅ, ਹਦਾਇਤਾਂ ਤੇ ਅਮਲ ਕਰਦੇ ਹੋਏ ਜਦੋਂ ਸਾਡੇ ਕੋਲੇ ਆਇਆ ਅਮਿਤਾਭ ਸ਼ਰਮਾ ਸਨ ਆਫ ਅਸ਼ੋਕ, ਤੇ ਅਸੀਂ ਉਸ ਅਸ਼ੋਕ ਸ਼ਰਮਾ ਤੇ ਅਸੀਂ ਉਸੇ ਵੇਲੇ ਇਹਦੀ ਪ੍ਰੋਬਲਮ ਸੁਣ ਕੇ ਬੜਾ ਘਬਰਾਇਆ ਸੀ, ਇਹ ਰੋਣ ਹੱਕਾ ਹੋਇਆ ਸੀਗਾ ਤੇ ਇਹਨੂੰ ਹੀ ਥੋੜ੍ਹਾ ਜਿਹਾ ਆਸ਼ਵਾਸਨ ਦੇ ਕੇ ਤੇ ਆਪਾਂ ਇਹ ਸੋਲਵ ਕਰ ਦਿੱਤਾ। ਆਪਣੀ ਪੁਲਿਸ ਪੁਲਿਸ ਟੀਮ ਲੈ ਕੇ ਤੇ ਆਪਣੀ ਲੋਕੇਸ਼ਨ ਇਹਦੀ ਲੈ ਕੇ ਤੇ ਜਿਹੜਾ ਬੰਦਾ ਸੀ, ਇੱਕ ਰਕਸ਼ੇ ਵਾਲਾ ਬੰਦਾ ਜਿਹੜਾ ਸੀ ਜਿਹਨੇ ਜਾ ਕੇ ਇਹਨੂੰ ਡਿਸਟਰੋਏ ਕਰ ਦੇਣਾ ਸੀ, ਕੀ ਕਰਦਾ ਕੀ ਨਾ ਕਰਦਾ, ਤੇ ਅਸੀਂ ਜਾ ਕੇ ਹਲਜਾ ਦੇ ਲਾਗੋਂ ਇਹਦਾ ਫੋਨ ਆਪਾਂ ਅ, ਲੱਭ ਲਿਆ। ਤੇ ਜਦੋਂ ਇਹਨੂੰ ਵਾਪਸ ਕੀਤਾ ਤੇ ਇਹਦੀ ਤੇ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ ਕਿ ਸਰ ਮੈਨੂੰ ਮੈਂ ਬਚ ਗਿਆ, ਮੇਰੀ ਜੋਬ ਬਚ ਗਈ ਆ, ਸਾਰਾ ਡਾਟਾ ਸਾਰਾ ਮੇਰੇ ਕੋਲ ਸੀਗਾ। ਤੇ ਬੜੀ ਖੁਸ਼ੀ ਹੁੰਦੀ ਆ ਸਾਨੂੰ ਵੀ ਜਦੋਂ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਆਪਣੀ ਡਿਊਟੀ ਨੂੰ ਅਹ, ਵਧੀਆ ਸਮਝ ਕੇ ਕਰਦੇ ਹਾਂ।
ਕਿੰਨੀ ਕੁ ਤੁਹਾਨੂੰ ਵੀ ਔਖ ਹੋਈ ਹੈ ਫੋਨ 'ਚ ਲੱਭਣ 'ਚ?
ਦੇਖੋ ਜੀ, ਔਖ ਸਾਨੂੰ ਕੋਈ, ਇਹ ਸਾਡੇ ਰੂਟੀਨ ਵਰਕ ਹੁੰਦਾ ਹੈ, ਇਹ 'ਚ ਆਪਾਂ ਨੂੰ ਕੋਈ ਔਖ ਨਹੀਂ ਹੁੰਦੀ, ਨਾ ਕੋਈ ਸਾਨੂੰ ਮਿਹਨਤ ਕਰਦੇ ਆ ਕੋਈ ਅਹ, ਹੁੰਦਾ ਵੀ ਯਾਰ ਇਹ ਕਿਉਂ ਕਰਨਾ, ਅਸੀਂ ਤੇ ਉਸੇ ਵੇਲੇ ਲੱਗ ਜਾਂਦੇ ਹਾਂ। ਤੇ ਸਾਡੇ ਕਮਿਸ਼ਨਰੇਟ ਅੰਮ੍ਰਿਤਸਰ ਦਾ ਜਿਹੜਾ ਨਾਮ ਹੈ ਜਿਹੜਾ ਵਾ ਉਹ ਬਹੁਤ ਸੁਨਹਿਰੀ ਆ, ਵਧੀਆ ਵਾ। ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਨੇ ਉਹ ਬਰਕਰਾਰ ਰਵੇ।
ਕੁਝ ਲੋਕ ਪੰਜਾਬ ਪੁਲਿਸ ਨੂੰ ਮਾੜਾ ਵੀ ਕਹਿੰਦੇ, ਉਹਨਾਂ ਨੂੰ ਕੀ?
ਦੇਖੋ ਜੀ, ਮਾੜੇ ਉਹ ਲੋਕ ਕਹਿੰਦੇ ਨੇ ਖੁਦ ਮਾੜੇ ਜਿਹੜੇ। ਪੁਲਿਸ ਆਫੀਸਰ ਹਮੇਸ਼ਾ ਸਾਰੀ ਪਬਲਿਕ ਦੀ ਸੇਵਾ ਕਰਦਾ ਹੈ, ਸਵੇਰ ਤੋਂ ਲੈ ਕੇ ਰਾਤ ਤੱਕ, ਦਿਨੇ ਸ਼ਾਮ, ਗਰਮੀ ਭਰ ਗਰਮੀ ਚ ਚੁਤਾਲੀ ਸੰਤਾਲੀ ਡਿਗਰੀ ਟੈਂਪਰੇਚਰ ਤੇ ਮਾਈਨਸ ਦੋ ਡਿਗਰੀ ਟੈਂਪਰੇਚਰ ਵੀ ਪੁਲਿਸ ਅਫਸਰ ਡਿਊਟੀ ਕਰਦਾ ਹੈ। ਕਦੀ ਲੋਕਾਂ ਨੇ ਇਹ ਵੇਖਿਆ ਰਾਤ ਕੇ ਵੀ ਰਾਤ ਵੀ ਪੁਲਿਸ ਅਫਸਰ ਖਲੋਤੀ ਹੁੰਦੀ ਆ? ਤੇ ਜਦੋਂ ਮਾੜੀ ਘਟਨਾ ਹੁੰਦੀ ਆ, ਚੰਗੀ ਘਟਨਾ ਹੁੰਦੀ ਆ, ਹਰ ਟਾਈਮ ਪੁਲਿਸ ਜਿਹੜੀ ਹੈ ਲੋਕਾਂ ਦੇ ਨਾਲ ਰਹਿੰਦੀ ਆ। ਸਾਨੂੰ ਇਹਦਾ ਕੋਈ ਪਰਵਾਹ ਨਹੀਂ ਹੁੰਦੀ ਕਿਉਂਕਿ ਜਿਹੜੇ ਗਲਤ ਲੋਕ ਹੁੰਦੇ ਨੇ ਜਿਹੜਾ ਪੁਲਿਸ ਨੂੰ ਮਾੜਾ ਕਹਿੰਦੇ ਆ।
ਕਿੰਨੀ ਅਹ, ਦੇਰ ਦੇ ਅੰਦਰ ਅੰਦਰ?
ਇਹ ਬਸ ਦੋ ਢਾਈ ਕੁ ਘੰਟੇ ਲੱਗੇ ਸਾਰੇ ਇਸ ਸਿਸਟਮ 'ਚ ਆਣ ਕੇ ਵੀ ਇਹ ਆਪਾਂ ਲੋਕੇਸ਼ਨ ਤੋਂ ਲੋਕੇਸ਼ਨ ਲੈ ਕੇ ਤੇ ਆਪਾਂ ਇਹਦਾ ਫੋਨ ਰਿਕਵਰ ਕਰ ਦਿੱਤਾ ਇਹਦਾ।
ਸਰ, ਇਹ ਨੌਜਵਾਨ ਨੂੰ ਆਸ ਹੈ ਕਿ ਇਹਦਾ ਫੋਨ?
ਨਾ ਨਾ ਨਾ, ਨੌਜਵਾਨ ਨੂੰ ਸਾਨੂੰ ਆਸ ਨਹੀਂ ਸੀ ਪਹਿਲਾਂ ਵੀ ਇਹ ਜਦੋਂ ਮਹਾਰਾਜ ਵੀ ਨਾਲ ਕਿਰਪਾ ਕਰਦੇ ਨੇ, ਭੋਲੇ ਸ਼ੰਕਰ ਨਾਥ ਜੀ ਦੀ ਇਹ ਪੁਲਿਸ ਸਟੇਸ਼ਨ ਆ ਤੇ ਬਹੁਤ ਕਿਰਪਾ ਹੋਈ ਆ ਤੇ ਇਹਦਾ ਪੁਲਿਸ ਲੱਭ ਕੇ ਆਪਾਂ ਦਿੱਤਾ ਹੈ। ਦੇਖੋ, ਇੱਕ ਡੱਬਾ ਵੀ ਲੈ ਕੇ ਆਇਆ ਸਾਨੂੰ, ਇਹਨੇ ਆਣ ਕੇ ਡੱਬਾ ਦਿੱਤਾ, ਮੂੰਹ ਮਿੱਠਾ ਕਰਾਇਆ ਤੇ ਇਹਦਾ ਹੁਣ ਮੂੰਹ ਮਿੱਠਾ ਮੈਂ ਵੀ ਕਰਾਉਂਗਾ ਵੀ। ਲਓ ਬੇਟਾ,
Thank.
ਤੇ ਇਹਨੇ ਦਿੱਤਾ ਹੈ। ਦੇਖੋ, ਇਸ ਤੋਂ ਵੱਡੀ ਗੱਲ ਕਿਹੜੀ ਹੁੰਦੀ ਪੁਲਿਸ ਅਫਸਰ ਨੂੰ ਆਣ ਕੇ ਕੋਈ ਮੂੰਹ ਮਿੱਠਾ ਕਰਾਵੇ ਕਿ ਸਰ, ਤੁਸੀਂ ਮੈਨੂੰ ਫੋਨ ਲੱਭ ਕੇ ਦਿੱਤਾ, ਮੈਂ ਤੁਹਾਨੂੰ ਮੂੰਹ ਮਿੱਠਾ ਕਰਾਉਣਾ ਹੈ। ਇਹ ਸਾਨੂੰ ਬੜਾ ਮਾਣ ਹੈ।
ਸਰ, ਸਮੇਂ ਦੇ ਫੋਨ ਦੇ ਵਿੱਚ ਕਾਫੀ ਡਾਟਾ ਜਾਂ ਹੋਰ ਨੰਬਰ ਵਗੈਰਾ ਕਾਫੀ ਕੰਮ ਉਹਦੇ।
ਬਹੁਤ ਨੰਬਰ ਜੀ। ਦੇਖੋ, ਅੱਜ ਕੱਲ੍ਹ ਜਿਹੜਾ ਮੋਬਾਈਲ ਆ, ਇਹ 'ਚ ਜਾਨ ਵਸਦੀ ਆ, ਹਰ ਕਿਸੇ ਦੀ ਜਾਨ ਵਸਦੀ ਆ। ਇਹ 'ਚ ਇੰਨੀਆਂ ਜ਼ਰੂਰੀ ਐਪਸ ਨੇ, ਇੰਨੇ ਜ਼ਰੂਰੀ ਫੋਨ ਨੇ, ਹਰ ਇੱਕ ਪਲ ਜਿਹੜਾ ਵਾ ਤੁਸੀਂ ਇਹਦੇ ਵਿੱਚ ਕਾਊਂਟ ਕੀਤਾ ਹੋਇਆ ਵਾ, ਉਹ ਪਲ ਤੁਹਾਡਾ ਗਵਾਚ ਜਾਂਦਾ ਹੈ ਜਦੋਂ ਤੁਹਾਡੇ ਕੋਲ ਫੋਨ ਮਿਸ ਹੋ ਜਾਂਦਾ। ਮੈਨੂੰ ਹਦਾਇਤ ਆ, ਇੱਕ ਮੈਂ ਹਦਾਇਤ ਜ਼ਰੂਰ ਕਰਨਾ ਚਾਹੂੰਗਾ ਨਵੇਂ ਨੌਜਵਾਨਾਂ ਨੂੰ ਤੇ ਪਬਲਿਕ ਨੂੰ, ਮੋਬਾਈਲ ਨੂੰ ਹਮੇਸ਼ਾ ਸੜਕ ਤੇ ਚੱਲਦੇ ਸਮੇਂ ਕਦੀ ਨਾ ਸੁਣੋ। ਮੋਬਾਈਲ ਨੂੰ ਹਮੇਸ਼ਾ ਸੜਕ ਤੇ ਚੱਲਦੇ ਸਮੇਂ ਕਦੀ ਨਾ ਸੁਣੋ, ਇਹਨੂੰ ਹਮੇਸ਼ਾ ਲੁਕਾ ਕੇ ਰੱਖੋ। ਕ੍ਰਿਮੀਨਲ ਬੰਦੇ ਨੂੰ ਬਿਲਕੁਲ ਸੌਖ ਹੋ ਜਾਂਦੀ ਹੈ ਜਦੋਂ ਤੁਸੀਂ ਮੋਬਾਈਲ ਸਾਹਮਣੇ ਦੋ ਉਂਗਲਾਂ ਨਾਲ ਫੜਿਆ ਹੁੰਦਾ ਤਾਂ ਖਿੱਚ ਕੇ ਗਾਂਹ ਜਾਂਦਾ ਹੈ, ਤਾਂ ਤੁਹਾਡੀ ਸਮਝ ਲਓ ਵੀ ਇੱਕ ਜ਼ਿੰਦਗੀ ਦਾ ਇੱਕ ਪਾਰਟਸ ਲੈ ਜਾਂਦਾ ਹੈ, ਕਿਉਂਕਿ ਇਹ ਟੱਚ ਹੈ ਅੱਜ ਕੱਲ੍ਹ ਬੋਡੀ ਦੇ ਨਾਲ ਟੱਚ ਆ, ਸਾਡੇ ਮਾਈਂਡ ਨਾਲ ਟੱਚ ਹੈ। ਸਾਡੇ ਬੱਚੇ ਬਾਹਰ ਆ, ਇਹ 'ਚ ਸਾਰੀਆਂ ਫੋਟੋ ਨੇ, ਇੱਕ ਮਿੰਟ 'ਚ ਆਪਾਂ ਗੱਲ ਕਰ ਲਈਦੀ ਆ। ਇਹ ਬਹੁਤ ਜ਼ਰੂਰੀ ਅਹਿਮ ਅਹਿਮ ਮੋਬਾਈਲ ਆ, ਇਹਨੂੰ ਹਮੇਸ਼ਾ ਤੇ ਹਮੇਸ਼ਾ ਸੜਕ ਤੇ ਚੱਲਦੇ ਨਾ ਸੁਣੋ ਕਦੀ, ਇਹਨੂੰ ਹਮੇਸ਼ਾ ਆਪਣੇ ਲੁਕਾ ਕੇ ਰੱਖੋ। ਅਮੂਮਨ ਮੈਂ ਦੇਖਦਾ ਬੱਚਿਆਂ ਨੂੰ, ਬੇਟੀਆਂ ਨੂੰ ਕਹਿ ਕਹਿ ਕੇ ਕਰਦੇ ਆ, ਬੇਟਾ ਰੁਕ ਜਾਓ, ਰੁਕ ਜਾਓ, ਇਹਨੂੰ ਮੋਬਾਈਲ ਨੂੰ ਸੁਣ ਲਓ, ਇਹਨੂੰ ਜੇਬ 'ਚ ਪਾ ਲਓ, ਵਿਖਾਓ ਨਾ, ਸੜਕ ਤੇ ਨਾ ਚਲਾਓ ਇਹਨੂੰ ਕਦੀ, ਸੜਕ ਤੇ ਚੱਲਦੇ ਨਾ ਚਲਾਓ।
ਸਰ, ਕਿੰਨਾ ਕੁ ਹੁਣ ਬੱਚੇ ਖੁਸ਼ ਹੈਗੇ ਜੀ?
ਬੱਚੇ ਦੇਖੋ ਜੀ, ਤੁਹਾਡੇ ਸਾਹਮਣੇ ਆ ਖੁਸ਼ੀ ਇਹਨਾਂ ਦੀ। ਦੇਖੋ, ਜਿਹੜੇ ਸਾਨੂੰ ਡੱਬਾ ਲੈ ਕੇ ਆਇਆ ਮਠਿਆਈ ਦਾ, ਕਿੰਨੇ ਖੁਸ਼ ਹੋਣਗੇ। ਇਹਨਾਂ ਨੂੰ ਮੈਂ ਥੋੜੀ ਗਿਆ, ਡੱਬਾ ਖੁਦ ਲੈ ਕੇ ਆਇਆ, ਸਰ ਮੈਂ ਤੁਹਾਡਾ ਮੂੰਹ ਮਿੱਠਾ ਕਰਾਉਣਾ ਕਿ ਤੁਸੀਂ ਮੇਰੀ ਇੱਕ ਟੈਨਸ਼ਨ ਜਿਹੜੀ ਕ੍ਰੀਏਟ ਹੋਣ ਲੱਗੀ ਸੀ, ਇਹਨੂੰ ਚਾਲੀ ਪੰਤਾਲੀ ਹਜ਼ਾਰ ਦਾ ਫੋਨ ਆ, ਤੁਸੀਂ ਮੈਨੂੰ ਲੈ ਕੇ ਦੇ ਦਿੱਤਾ।
ਸਰ, ਇਹਦੇ ਵੱਲੋਂ ਕਿਹਾ ਕਿ ਮੈਂ ਆਪਣੇ ਘਰ ਵੀ ਨਹੀਂ ਦੱਸਿਆ ਸੀ।
ਇਹ ਘਬਰਾਏ ਬੱਚੇ ਆ, ਇਹਨਾਂ ਦੀ ਜਾਨ ਨਿਕਲ ਜਾਂਦੀ ਹੈ ਜਦੋਂ ਇਹ ਆਪਣੇ ਘਰ ਦੱਸ ਦਿੰਦੇ ਤੇ ਘਰੋਂ ਝਿੜਕਾਂ ਪੈਣੀਆਂ ਸੀ ਕਿ ਤੁਸੀਂ ਕੀ ਕੀ ਕਰਦੇ ਹੋ, ਇੰਨਾ ਫੋਨ ਮਹਿੰਗਾ ਕਿਉਂ ਕਰ ਦਿੱਤਾ। ਕੋਈ ਫਾਦਰ ਸਾਹਿਬ ਦਾ ਵੀ ਪੈਸਾ ਲੱਗਦਾ ਇਹ 'ਚ। ਬੱਚਿਆਂ ਨੂੰ ਇਹੋ ਹਦਾਇਤ ਆ ਕਿ ਫਾਦਰ ਸਾਹਿਬ ਦੇ ਪੈਸਿਆਂ ਨਾਲ ਮੋਬਾਈਲ ਆਉਂਦਾ ਤੇ ਇਹਨੂੰ ਮੋਬਾਈਲ ਨੂੰ ਹਮੇਸ਼ਾ ਹੀ ਸੜਕ ਦੇ ਉੱਤੇ ਚੱਲਦਿਆਂ ਨਾ ਚਲਾਓ।
ਤੇ ਸਮਝ ਦੇ ਬਾਹਰ ਅਹ, ਦਿੱਤਾ ਵੀ ਨਹੀਂ ਜਲਦੀ ਜਾ ਸਕਦਾ ਜਦੋਂ।
ਨਾ ਜੀ ਨਾ, ਬਿਲਕੁਲ ਲਿੱਤਾ ਨਹੀਂ ਜਾ ਸਕਦਾ। ਬੇਟੀਆਂ ਨੂੰ ਮੈਂ ਖਾਸ ਕਰਕੇ ਫੇਰ ਹਦਾਇਤ ਕਰਦਾ, ਲੇਡੀਜ਼ ਡਿਪਾਰਟਮੈਂਟ ਨੂੰ ਹਦਾਇਤ ਕਰਦਾ ਕਿ ਇਹ ਮੋਬਾਈਲ ਨੂੰ ਜਿਹੜੇ ਸ਼ਾਨ ਨਾ ਸਮਝਣ, ਆਪਣੇ ਹੱਥ ਵਿੱਚ ਬਸ ਇੱਦਾਂ ਫੜ ਕੇ ਤੁਰਨਾ, ਇਹਨੂੰ ਇਸ ਤਰ੍ਹਾਂ ਨਾ ਚਲਾਉਣ ਪਲੀਜ਼, ਠੀਕ ਹੈ। ਇਹਨੂੰ ਆਪਣੇ ਮੋਬਾਈਲ ਨੂੰ ਆਪਣੇ ਪਰਸ ਵਿੱਚ ਜਾਂ ਕਿਸੇ ਪਾਕਟ ਵਿੱਚ ਰੱਖਣ, ਬਿਲਕੁਲ ਸੜਕ ਦੇ ਉੱਤੇ ਨਾ ਨਾ ਨਾ।